ਜਿੱਥੇ ਮੰਗ ਕੀਤੀ ਜਾ ਰਹੀ ਹੈ, ਤਾਂ MSP ਤੇ ਫਸਲਾਂ ਖਰੀਦਣ ਦੇ ਲਈ ਵੱਡਾ ਐਲਾਨ ਨਾਇਬ ਸੈਣੀ ਸਰਕਾਰ ਨੇ ਕੀਤਾ ਹੈ ਤੇ ਨਾਇਬ ਸੈਣੀ ਸਰਕਾਰ ਨੇ ਕਿਸਾਨਾਂ ਦੇ 133 ਕਰੋੜ ਰੁਪਏ ਦੇ ਬਕਾਇਆ ਮਾਫ ਕਰਨ ਦਾ ਵੀ ਐਲਾਨ ਕੀਤਾ ਹੈ। ਤਾਂ ਵੱਡਾ ਜਿਹੜਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਜੇਕਰ ਇਸ ਨੂੰ ਦੇਖਿਆ ਜਾਵੇ ਤਾਂ ਚੁਣਾਵੀ ਐਲਾਨ ਵਜੋਂ ਦੇਖਿਆ ਜਾ ਰਿਹਾ, ਕਿਉਂਕਿ ਆਉਣ ਵਾਲੇ ਕੁਝ ਸਮੇਂ 'ਚ ਚੋਣਾਂ ਦਾ ਬਿਗਲਾ ਹਰਿਆਣੇ ਵਿੱਚ ਵੱਜਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਹੁਣ ਵੱਡੇ ਐਲਾਨ ਹੋ ਰਹੇ ਨੇ। ਹਾਲਾਂਕਿ ਇਸੇ ਸਰਕਾਰ ਤੇ, ਨਾਇਬ ਸੈਣੀ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗ ਰਹੇ ਆ, ਸਵਾਲ ਖੜੇ ਹੋ ਰਹੇ ਆ ਕਿ ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਕਿਸਾਨਾਂ ਨੂੰ ਕੁੱਟਣ ਦੇ ਲਈ ਜਿਹੜਾ ਸਨਮਾਨ ਕਰ ਰਹੀ ਹੈ, ਤਾਂ ਉਹ ਕਿਸਾਨਾਂ ਦੇ ਕਿੱਦਾਂ ਦਾ ਐਲਾਨ ਕਰੇਗੀ? ਹਾਲਾਂਕਿ ਇਹ ਸਵਾਲ ਵੀ ਖੜੇ ਹੋ ਰਹੇ ਆ, ਪਰ ਕਿਤੇ ਨਾ ਕਿਤੇ ਵੱਡਾ ਐਲਾਨ ਆ ਜਿਹੜਾ MSP ਨੂੰ ਲੈ ਕੇ ਹਰਿਆਣਾ ਦੀ ਨਾਇਬ ਸੈਣੀ ਸਰਕਾਰ ਨੇ ਕਰ ਦਿੱਤਾ ਹੈ ਤੇ 14 ਫਸਲਾਂ ਤੇ ਹੁਣ MSP ਦੇਣ ਦਾ ਐਲਾਨ ਕੀਤਾ ਗਿਆ ਤੇ 9 ਫਸਲਾਂ ਵੀ ਜਿਹੜੀਆਂ ਹੋਰ ਉਹ MSP ਤਹਿਤ ਖਰੀਦਣ ਦਾ ਐਲਾਨ ਕੀਤਾ ਗਿਆ। ਤਾਂ ਨਾਇਬ ਸੈਣੀ ਸਰਕਾਰ ਨੇ ਇਹ ਵੱਡਾ ਐਲਾਨ ਕੀਤਾ ਹੈ ਤੇ ਉਧਰ ਜੇਕਰ ਦੇਖਣਾ ਹੋਵੇ ਕਿ ਕਿਸਾਨ ਇਸ ਫੈਸਲੇ ਦਾ ਕਿੱਦਾਂ ਦਾ ਸਵਾਗਤ ਕਰਨਗੇ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿਸਾਨਾਂ ਦਾ ਕੀ ਫੈਸਲਾ ਹੋਏਗਾ। ਪਰ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ, ਤਾਂ ਇਸ ਦੇ ਧਰਨੇ ਤੇ ਵੀ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਇਸੇ ਧਰਨੇ ਦੇ ਦਰਮਿਆਨ ਇਹ ਵੱਡਾ ਐਲਾਨ ਨਾਇਬ ਸੈਣੀ ਸਰਕਾਰ ਨੇ ਕੀਤਾ ਹੈ ਕਿ 14 ਫਸਲਾਂ ਤੇ MSP ਦਿੱਤੀ ਜਾਏਗੀ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਨਾਇਬ ਸੈਣੀ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ 15 ਅਗਸਤ ਤੇ 3 ਤੋਂ 4 ਪੁਲਿਸ ਅਫਸਰ ਨੇ ਜਿਹੜੇ ਉਹਨਾਂ ਨੂੰ ਸਨਮਾਨ ਕੀਤਾ ਜਾਏਗਾ, ਜਿਨ੍ਹਾਂ ਨੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਣ 'ਚ ਵੱਡੀ ਅਹਿਮ ਭੂਮਿਕਾ ਨਿਭਾਈ ਹੈ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੈ। ਕਿਸਾਨਾਂ ਨੇ ਇਸ ਤੇ ਜਿੱਥੇ ਵੱਡੇ ਸਵਾਲ ਖੜੇ ਕੀਤੇ ਆ ਕਿ ਆਖਿਰਕਾਰ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਸਰਕਾਰ ਕਿਉਂ ਕਰਵਾ ਰਹੀ ਹੈ, ਸਨਮਾਨ ਦੇ ਕੇ ਜ਼ਖਮਾਂ ਤੇ ਜਿਹੜੇ ਆ ਨਮਕ ਕਿਉਂ ਜਿਹੜੇ ਆ ਛਿੜਕ ਰਹੀ ਹੈ, ਕਿਉਂਕਿ ਇਸੇ ਧਰਨਿਆਂ ਦੇ ਦਰਮਿਆਨ ਕਈ ਮੌਤਾਂ ਵੀ ਹੋ ਚੁੱਕੀਆਂ ਨੇ, ਕਈ ਕਿਸਾਨ ਸ਼ਹੀਦ ਹੋ ਚੁੱਕੇ ਨੇ। ਜਿਹੜਾ ਸ਼ੁਭਕਰਨ ਕਿਸਾਨ ਹੈ, ਨੌਜਵਾਨ ਕਿਸਾਨ ਸੀਗਾ, ਉਹ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਜਿਸ ਵਿੱਚ ਕਿ ਅਹਿਮ ਜਿਹੜਾ ਸੁਣਵਾਈ ਆ ਜਿਹੜੀ ਹਾਈ ਕੋਰਟ ਨੇ ਕੀਤੀ ਆ, ਹਾਈ ਕੋਰਟ ਵੱਲੋਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਨੇ ਤੇ ਸਪੈਸ਼ਲ ਜਿਹੜੀ SIT ਇਸ ਮਾਮਲੇ ਨੂੰ ਲੈ ਕੇ ਬਣਾਈ ਗਈ ਹੈ। ਸ਼ੁਭਕਰਨ ਦੇ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ SIT ਵੱਲੋਂ ਕੀਤੀ ਜਾ ਰਹੀ ਹੈ। ਪਰ ਉਧਰ ਨਾਇਬ ਸੈਣੀ ਸਰਕਾਰ ਵੱਲੋਂ ਜਿਹੜਾ ਕਿ ਜਿਹੜੇ ਪੁਲਿਸ ਅਫਸਰਾਂ ਨੂੰ ਸਨਮਾਨ ਕੀਤਾ ਜਾ ਰਿਹਾ, ਤਾਂ ਉੱਥੇ ਜੇ ਸਵਾਲ ਖੜੇ ਹੋ ਰਹੇ ਨੇ ਇਸ ਮਾਮਲੇ ਤੇ, ਤਾਂ MSP ਨੂੰ ਲੈ ਕੇ ਹੁਣ ਵੱਡਾ ਦਾਅਵਾ ਜਿਹੜਾ ਨਾਇਬ ਸੈਣੀ ਸਰਕਾਰ ਨੇ ਠੋਕ ਦਿੱਤਾ, ਵੱਡਾ ਐਲਾਨ ਕਰ ਦਿੱਤਾ ਹੈ ਕਿ 14 ਫਸਲਾਂ MSP ਤੇ ਖਰੀਦੇਗੀ ਹਰਿਆਣਾ ਸਰਕਾਰ। BJP ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਹਰਿਆਣਾ ਦੀ ਨਾਇਬ ਸੈਣੀ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ MSP ਤਹਿਤ ਹੁਣ ਫਸਲਾਂ ਖਰੀਦੀਆਂ ਜਾਣਗੀਆਂ। ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਲਈ MSP ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਕਿਸਾਨ ਵੱਡੀ ਮੰਗ ਨੂੰ ਲੈ ਕੇ ਜਿੱਥੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਅੜੇ ਹੋਏ ਨੇ, ਤਾਂ ਉਧਰ BJP ਸਰਕਾਰ ਨੇ MSP ਦੇਣ ਦੇ ਲਈ ਐਲਾਨ ਕੀਤਾ ਹੈ। ਤਾਂ ਵੱਡੀ ਖਬਰ ਹੈ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਹੈ ਤੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਵੱਡੀ ਖੁਸ਼ਖਬਰੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸੇ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਕਿ MSP ਦੀ ਮੰਗ ਹੈ ਜਿਹੜੀ ਬੀਤੇ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ, ਤਾਂ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਆ ਕਿਸਾਨ ਬਾਰਡਰ ਤੇ ਬੈਠ ਕੇ ਜਿਹੜੇ ਆ ਦੁਹਰਾ ਰਹੇ ਨੇ। ਤੇ ਇਸੇ ਦੇ ਤਹਿਤ ਜਿਹੜੀ ਆ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਹਰਿਆਣਾ ਸਰਕਾਰ ਨੇ MSP ਦੇਣ ਦਾ ਐਲਾਨ ਕਰ ਦਿੱਤਾ ਹੈ ਤੇ 14 ਫਸਲਾਂ ਤੇ MSP ਦੇਣ ਦੇ ਲਈ ਐਲਾਨ ਕੀਤਾ ਗਿਆ ਤੇ ਨਾਇਬ ਸੈਣੀ ਸਰਕਾਰ ਨੇ ਐਲਾਨ ਕੀਤਾ ਕਿ 14 ਫਸਲਾਂ MSP ਤੇ ਖਰੀਦੀਆਂ ਜਾਣਗੀਆਂ। MSP ਦੀ ਗਰੰਟੀ ਜਿੱਥੇ ਕਿਸਾਨ ਮੰਗ ਰਹੇ ਨੇ, ਤਾਂ ਉਧਰ ਐਲਾਨ BJP ਸਰਕਾਰ ਨੇ ਕਰ ਦਿੱਤਾ ਹੈ ਤੇ ਹੁਣ ਬਾਕੀ 9 ਫਸਲਾਂ ਤੇ ਵੀ ਜਿਹੜੀਆਂ MSP ਤੇ ਖਰੀਦੀਆਂ ਜਾਣਗੀਆਂ। ਤਾਂ ਜਿਹੜੀ ਆ BJP ਸਰਕਾਰ ਨੇ ਐਲਾਨ ਕੀਤਾ, ਹਰਿਆਣਾ ਦੀ ਨਾਇਬ ਸੈਣੀ ਸਰਕਾਰ ਦਾ ਐਲਾਨ ਹੈ ਤੇ ਇਸੇ ਦੇ ਤਹਿਤ ਹੁਣ ਜੇਕਰ ਦੇਖਿਆ ਜਾਵੇ ਕਿ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ MSP ਨੂੰ ਲੈ ਕੇ, ਤਾਂ।